10th ਤੋਂ ਬਾਅਦ ਵਿੱਚ ਆਰਟਸ ਲੈ ਕੇ ਲਾਅ ਕਰਨਾ ਸੀਗਾ। ਪਹਿਲਾਂ ਮੈਂ ਇਹ ਸੋਚਿਆ ਵਾ ਸੀਗਾ, ਪੇਰੈਂਟਸ ਦਾ ਕਰਜ਼ਾ ਥੋੜ੍ਹਾ ਬਹੁਤਾ ਤਾਂ ਉਤਾਰੂੰਗੀ, ਕੇਰਾਂ ਤਾਂ ਲੱਗਦੇ ਹੀ ਹੁੰਦੇ ਨੇ ਪੈਸੇ। ਮੈਂ ਜਾ ਕੇ ਕਿਹਾ ਵੀ ਸਰ, ਡਾਇਰੀ 'ਚ ਕੀ ਲਿਖਾਂ? ਕਹਿੰਦੇ ਪਹਿਲਾਂ ਤੇਰਾ ਦਾਦਾ ਮਰਿਆ, ਫਿਰ ਤੇਰੇ ਤਾਏ ਦੀ ਡੈਥ ਹੋ ਗਈ ਤੇ ਕਹਿੰਦੇ ਹੁਣ ਤੇਰਾ ਭਰਾ ਮਰ ਗਿਆ। ਉਸ ਸਾਲ ਹੀ ਮੇਰੇ ਛੋਟੇ ਬ੍ਰਦਰ ਦੀ ਡੈਥ ਹੋਈ ਸੀਗੀ। ਮੈਂ ਰੋਂਦੀ ਹੋਈ ਵਾਪਸ ਆ ਗਈ ਕਲਾਸ ਦੇ ਵਿੱਚ। ਘਰੇ ਆ ਕੇ ਮੰਮੀ ਉਹਨਾਂ ਨੂੰ ਕਿਹਾ, ਮੈਂ ਕਿਹਾ ਮੰਮੀ ਮੈਂ ਨਹੀਂ ਆਉਣਾ ਸਕੂਲ, ਮੈਂ ਕਿਹਾ ਮੈਨੂੰ ਤਾਂ ਉਹ ਐਵੇਂ ਕਹਿੰਦੇ ਨੇ।
70 ਦੇ ਦਹਾਕੇ ਦੇ ਮਸ਼ਹੂਰ ਕਵੀ ਅਵਤਾਰ ਪਾਸ਼ ਨੇ ਕਿਹਾ ਸੀ, ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ। ਇਸ ਕੁੜੀ ਦੇ ਵੀ ਕਈ ਸੁਪਨੇ ਸਨ, ਪਰ ਸਮੇਂ ਦੀ ਮਾਰ ਕਾਰਨ ਤਕਰੀਬਨ ਦਮ ਤੋੜ ਚੁੱਕੇ ਨੇ। ਬਰਨਾਲਾ ਦੇ ਪਿੰਡ ਸਹਿਜੜਾ ਦੀ ਜਸਵੀਰ ਕੌਰ ਕਾਲਾ ਕੋਟ ਪਾ ਕੇ ਅਦਾਲਤ ਦੀ ਦਰ ਤੇ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਸੁਪਨਾ ਦੇਖਦੀ ਵੱਡੀ ਹੋਈ, ਪਰ ਸਮੇਂ ਨੇ ਉਸ ਨਾਲ ਅਜਿਹੀ ਨਾਇਨਸਾਫੀ ਕੀਤੀ ਕਿ ਉਹ ਅਤੇ ਉਸ ਦਾ ਪਰਿਵਾਰ ਬੇਇਨਸਾਫੀਆਂ ਦੀ ਘੁੰਮਣ ਘੇਰੀ 'ਚ ਫਸ ਕੇ ਰਹਿ ਗਿਆ। ਇਸ ਕੁੜੀ ਅਤੇ ਉਸ ਦੇ ਪਰਿਵਾਰ ਦੀ ਵੀ ਉਹੀ ਕਹਾਣੀ ਹੈ ਜੋ ਪੰਜਾਬ ਦੇ ਵਧੇਰੇ ਕਿਸਾਨਾਂ ਨਾਲ ਵਾਪਰ ਰਿਹਾ ਹੈ। ਜਸਵੀਰ ਦੇ ਪਿਤਾ ਨੇ ਆੜ੍ਹਤੀਏ ਤੋਂ ਇੱਕ ਦਹਾਕੇ ਪਹਿਲਾਂ 15,000 ਰੁਪਏ ਕਰਜ਼ਾ ਲਿਆ ਸੀ। ਅੱਜ ਉਧਾਰੇ ਲਏ ਗਏ ਉਹੀ ਨੋਟ ਪਰ ਨੋਟ ਦੀ ਸ਼ਕਲ 'ਚ ਆ ਕੇ ਪੂਰੇ ਪਰਿਵਾਰ ਨੂੰ ਡਰਾਉਂਦੇ ਨੇ। ਡਰ ਜ਼ਮੀਨ ਖੁੰਝ ਜਾਣ ਦਾ ਹੈ, ਜਿਸ ਦੇ ਸਿਰ ਤੇ ਪਰਿਵਾਰ ਦਾ ਢਿੱਡ ਭਰਦਾ ਹੈ। ਜਸਵੀਰ ਕੌਰ ਨੇ ਜਦੋਂ 10ਵੀਂ ਪਾਸ ਕੀਤੀ ਤਾਂ ਉਸਨੇ ਉਚੇਰੀ ਸਿੱਖਿਆ ਹਾਸਲ ਕਰਨ ਲਈ ਵਕਾਲਤ ਦੀ ਪੜ੍ਹਾਈ ਚੁਣਨੀ ਚਾਹੀ। ਕਰਜ਼ੇ ਦੀ ਮਾਰ ਨੇ ਘਰ ਦੀ ਆਰਥਿਕ ਹਾਲਤ ਇੰਨੀ ਖਰਾਬ ਕਰ ਦਿੱਤੀ ਕਿ ਹੁਣ ਜਸਵੀਰ ਵਕਾਲਤ ਦੀ ਥਾਂ ਵਿਦੇਸ਼ ਜਾਣ ਦੀ ਸੋਚ ਰਹੀ ਹੈ। ਮਿਹਨਤ ਕਰਕੇ ਪਿਤਾ ਦੇ ਸਿਰ ਚੜ੍ਹੇ ਕਰਜ਼ੇ ਦੇ ਭਾਰ ਨੂੰ ਉਤਾਰਨਾ ਚਾਹੁੰਦੀ ਹੈ।
ਮੈਂ ਤਾਂ ਜੀ 10th ਤੋਂ ਬਾਅਦ ਵਿੱਚ ਆਰਟਸ ਲੈ ਕੇ ਲਾਅ ਕਰਨਾ ਸੀਗਾ, ਪਹਿਲਾਂ ਮੈਂ ਇਹ ਸੋਚਿਆ ਵਾ ਸੀਗਾ। ਤੇ ਜਦੋਂ ਮਤਲਬ ਉਦੋਂ ਬਾਅਦ ਵਿੱਚ ਦੀ ਚੱਲਦਾ ਇਹ ਇਹਨਾਂ ਦਾ ਕਰਜ਼ੇ ਵਗੈਰਾ ਦਾ, ਪਲੱਸ 1 ਦੇ ਵਿੱਚ ਫਿਰ ਮੈਂ ਕਿਹਾ ਮੈਂ ਨਾਨ ਮੈਡੀਕਲ ਲੈ ਲੈਂਦੀ ਹਾਂ। ਮੇਰੀਆਂ ਹੋਰ ਵੀ ਫਰੈਂਡਸ ਨੇ ਸੁਜੈਸਟ ਕੀਤਾ, ਕਹਿੰਦੀਆਂ ਫਿਰ ਉੱਧਰ ਵੀ ਸਕੋਪ ਹੈਗਾ ਗਾ ਇਹਦਾ, ਕਹਿੰਦੀਆਂ ਤੂੰ ਆਇਲਸ ਕਰ ਲਈ। ਇਹਦੇ ਲਈ ਕੀਤਾ ਸੀ ਵੀ ਮੈਂ ਪੇਰੈਂਟਸ ਦਾ ਕਰਜ਼ਾ ਥੋੜ੍ਹਾ ਬਹੁਤਾ ਤਾਂ ਉਤਾਰੂੰਗੀ, ਕੇਰਾਂ ਤਾਂ ਲੱਗਦੇ ਹੀ ਹੁੰਦੇ ਨੇ ਪੈਸੇ। ਉਦੋਂ ਬਾਅਦ 'ਚ ਵੀ ਜਿੰਨੀ ਮੇਰੇ ਤੋਂ ਹੈਲਪ ਹੋਊ ਉੱਧਰ ਜਾ ਕੇ ਫਿਰ ਤਾਂ ਮੈਂ ਕਰੂੰਗੀ ਵੀ, ਉਹਦੇ ਲਈ ਕੀਤਾ ਆਇਲਸ। ਨਹੀਂ ਮੇਰਾ ਕੋਈ ਮਨ ਨਹੀਂ ਸੀਗਾ ਫੋਰਨ ਜਾਣ ਦਾ, ਮੈਂ ਇੱਧਰ ਹੀ ਲਾਅ ਕਰਨਾ ਸੀਗਾ।
ਜਸਵੀਰ ਦੇ ਪਿਤਾ ਸਿੱਧੇ ਸਾਦੇ ਕਿਸਾਨ ਨੇ। ਬਾਕੀ ਕਿਸਾਨਾਂ ਵਾਂਗ ਰੱਬ ਤੋਂ ਬਾਅਦ ਪਰਿਵਾਰ ਦੇ ਦੁੱਖ ਸੁੱਖ 'ਚ ਆੜ੍ਹਤੀਆ ਹੀ ਸਾਥ ਦਿੰਦਾ। ਬਦਲੇ 'ਚ ਫਸਲ ਉਸ ਕੋਲ ਵੇਚਦੇ ਸਨ। ਕਈ ਸਾਲ ਜੱਟ ਤੇ ਬਾਣੀਏ ਦਾ ਰਿਸ਼ਤਾ ਵਧੀਆ ਚੱਲਿਆ। ਫਿਰ ਅਚਾਨਕ ਅਦਾਲਤੀ ਫਰਮਾਨ ਨੇ ਇਸ ਰਿਸ਼ਤੇ ਨੂੰ ਸਭ ਤੋਂ ਜ਼ਿਆਦਾ ਕੁੜੱਤਣ ਵਾਲਾ ਬਣਾ ਦਿੱਤਾ। ਆੜ੍ਹਤੀਏ ਵੱਲੋਂ ਮਾਮੂਲੀ ਰਕਮ ਨੂੰ ਲੱਖਾਂ ਰੁਪਏ ਬਣਾ ਕੇ ਭੇਜਣ ਦਾ ਇਲਜ਼ਾਮ ਹੈ। ਜਗਰੂਪ ਸਿੰਘ ਤੇ ਆੜ੍ਹਤੀਏ ਵੱਲੋਂ 22 ਲੱਖ ਰੁਪਏ ਦਾ ਦਾਅਵਾ ਕੀਤਾ ਗਿਆ। ਉਸੇ ਦਿਨ ਤੋਂ ਇਹ ਖੇਤ ਤਾਂ ਜਾਂਦੇ ਨੇ, ਪਰ ਜਿਹੜੀ ਜ਼ਮੀਨ ਤੇ ਮਿਹਨਤ ਕਰਦੇ ਨੇ ਉਸ ਦੇ ਖੁੰਝ ਜਾਣ ਦਾ ਵਿਚਾਰ ਮਨ 'ਚ ਆਉਂਦਿਆਂ ਹੀ ਡੂੰਘੀਆਂ ਸੋਚਾਂ 'ਚ ਖੋ ਜਾਂਦੇ ਨੇ। ਇਹਨਾਂ ਦਾ ਕਹਿਣਾ ਹੈ ਕਿ ਖੇਤੀਬਾੜੀ ਲਈ ਲਿਆ ਗਿਆ 15,000 ਦਾ ਕਰਜ਼ਾ ਸਭ ਤੋਂ ਵੱਡੀ ਮੁਸੀਬਤ ਬਣਿਆ ਹੋਇਆ ਹੈ।
ਫਸਲ ਦੀ ਮੇਰੀ ਤੇ ਜ਼ਮੀਨ ਦੇ ਪੈਸੇ ਰੱਖ ਕੇ, ਫਸਲ ਦੇ ਉਹਦੇ ਰੱਖ ਕੇ ਸਮਝ ਮੇਰੇ ਤੇ ਉਲਟਾ ਪਾਤਾ ਉਹਨਾਂ ਨੇ ਕੇਸ। 15,000 ਰੁਪਈਆ ਤੋਂ ਗਾਹਾਂ ਵਧਾ ਕੇ ਵਧਾ ਵਧਾ ਕੇ ਗਾਹਾਂ ਆਪਦੇ ਕਿਵੇਂ ਬਣਾ ਲਏ ਉਹਨਾਂ ਨੇ। ਵੱਧ ਜਣਸ ਤਾਂ ਮੈਂ ਵੇਚਦਾ ਰਿਹਾ 8 ਕਿੱਲਿਆਂ ਦੀ। ਫਸਲ ਵਾਸਤੇ ਹੀ ਫੜਦੇ ਸੀ ਜੀ, ਘਰ ਦੀ ਲੋੜ ਤਾਂ ਕੋਈ ਨਹੀਂ, ਘਰ ਦਾ ਸਿੱਧਾ ਸਾਦਾ ਆਪਣਾ ਘਰ ਆ, ਜਾ ਕੇ ਦੇਖ ਲਓ ਜਿੱਥੇ ਮਰਜ਼ੀ ਆ। ਤੇ ਕੋਈ ਘਰ ਘੁਰ ਤੇ ਪੈਸੇ ਨਹੀਂ ਲਏ ਇਹਨਾਂ ਤੋਂ, ਫਸਲ ਵਾਸਤੇ ਹੀ ਪੈਸੇ ਲੈਂਦੇ ਸੀ, ਫਸਲ ਹੀ ਇਹਨਾਂ ਨੂੰ ਦੇ ਦਿੰਦੇ ਸੀ। ਬਸ ਫਸਲ 'ਚ ਕੱਟ ਕਟਾ ਕਰਕੇ ਮੈਨੂੰ ਕੁਛ ਨਹੀਂ ਸੀ ਪੱਲੇ ਪਾਉਂਦੇ ਇਹ, ਬਸ ਵਿਆਜ ਬੂਜ ਨਾਲ ਹੀ ਆਪਦਾ ਗਾਹਾਂ ਲੰਘਾ ਦਿੰਦੇ ਸੀ ਕੰਮ। ਵਿਆਜ ਵੀ 2-2.5 ਰੁਪਈਆ ਸੈਂਕੜਾ ਲਾਉਂਦੇ ਰਹੇ ਨੇ।
ਜਗਰੂਪ ਸਿੰਘ ਕਹਿੰਦੇ ਨੇ ਕਿ ਆੜ੍ਹਤੀਏ ਰੂਪ ਲਾਲ ਨੇ ਖੁਦ ਸੱਦਿਆ ਸੀ, ਲੋੜ ਇਹਨਾਂ ਨੂੰ ਵੀ ਸੀ। ਸੋ 8 ਕਿੱਲਿਆਂ ਤੋਂ ਪੈਦਾ ਕੀਤੀ ਫਸਲ ਆੜ੍ਹਤੀਏ ਰੂਪ ਲਾਲ ਨੂੰ ਵੇਚਣੀ ਸ਼ੁਰੂ ਕਰ ਦਿੱਤੀ।
ਕਈ ਸਾਲ ਸਿਲਸਿਲਾ ਚੱਲਦਾ ਰਿਹਾ। ਜਗਰੂਪ ਹਿਸਾਬ ਕਿਤਾਬ ਵੱਲ ਧਿਆਨ ਨਾ ਦੇ ਕੇ ਸਿਰਫ ਮਿਹਨਤ ਕਰਦੇ ਸਨ। ਉਸ ਦੇ ਬਦਲੇ 'ਚ ਘਰ ਦੀਆਂ ਲੋੜਾਂ ਜੋਗਾ ਪੈਸਾ ਆੜ੍ਹਤੀਏ ਤੋਂ ਮਿਲ ਜਾਂਦਾ।
ਇਹ ਮੈਨੂੰ ਪੈਸੇ ਦਿੰਦੇ ਰਹੇ, ਮੈਂ ਇਹਨਾਂ ਨੂੰ ਫਸਲ ਦਿੰਦਾ ਰਿਹਾ 8 ਕਿੱਲਿਆਂ ਦੀ। ਇਹ ਹਰ ਵਾਰੀ ਮੇਰੇ ਕੰਨੀ ਪੈਸੇ ਵਧਾ ਦਿੰਦੇ ਸੀ, ਪਤਾ ਨਹੀਂ ਕੀ ਕਰਦੇ ਸੀ ਕੀ ਨਹੀਂ, ਮੈਂ ਹਿਸਾਬ ਸੂਬ ਲਾਉਂਦਾ ਨਹੀਂ ਸੀਗਾ। ਤੇ ਆਖਰ ਨੂੰ 15,000 ਰੁਪਈਆ ਇਹਨਾਂ ਦਾ ਮੇਰੇ ਵੱਲ ਵੱਧ ਗਿਆ ਫਸਲ ਦੇ ਦੇ ਦੂ ਕੇ। ਉਹ 15,000 ਤੋਂ ਇਹਨਾਂ ਨੇ ਵਿਆਜ ਤੇ ਵਿਆਜ ਪਾ ਪਾ ਕੇ 70,000 ਰੁਪਈਆ ਬਣਾ ਲਿਆ। 70,000 ਜਦੋਂ 6 ਮਹੀਨਿਆਂ ਬਾਅਦ ਮੈਨੂੰ ਪੁੱਛਿਆ, ਕਹਿੰਦੇ ਪੈਸੇ ਦੇ ਸਾਡੇ। ਮੈਂ ਕਿਹਾ ਵੀ 70,000 ਰੁਪਈਆ। ਕਹਿੰਦੇ, ਮੈਂ ਕਿਹਾ ਕਿੰਨੇ ਬਣਦੇ ਆ? ਕਹਿੰਦੇ 70,000 ਬਣਦਾ ਸਾਡਾ। ਮੈਂ ਕਿਹਾ ਵੀ ਇੱਕ ਕਿੱਲਾ ਤੁਸੀਂ ਗਹਿਣੇ ਪਾ ਲਓ ਜਿਹੜਾ ਮਰਜ਼ੀ ਆ ਮੇਰੇ ਹਿੱਸੇ ਦਾ, ਜਦੋਂ ਮੈਂ ਤੁਹਾਡਾ 70,000 ਮੋੜ ਦੂੰ ਉਦੋਂ ਤੁਸੀਂ ਮੇਰਾ ਕਿੱਲਾ ਛੱਡ ਦਿਓ। ਇਹ ਮੰਨੇ ਨਾ, ਕਹਿੰਦੇ ਸਾਡੇ ਤਾਂ ਵਿਆਜ ਬਾਹਲਾ ਬਣਦਾ, ਅਸੀਂ ਤਾਂ ਬਾਹਲੇ ਬਣਾਵਾਂਗੇ। ਮੈਂ ਕਿਹਾ ਵੀ ਬਾਹਲਾ ਬਣਦਾ ਫਿਰ ਬਾਹਲਾ ਹੀ ਬਣਾ ਲਓ। ਮੈਂ ਕਹਿ ਕੇ ਚੱਲ ਘਰ ਨੂੰ ਤੁਰ ਗਿਆ। ਉਦੋਂ ਮਗਰੋਂ ਇਹਨਾਂ ਨੇ ਜ਼ਮੀਨ ਤੇ ਪਤਾ ਨਹੀਂ ਕਿਵੇਂ ਕਾਰਵਾਈ ਕਰੀ ਆ, ਰੱਬ ਜਾਣੇ ਬਈ ਕੋਈ ਵੀ ਮਤਲਬ ਮੇਰਾ ਸਾਈਨ ਸੂਨ ਕਿਤੇ ਨਹੀਂ ਕਰਿਆ ਵਾ। ਇਹਨਾਂ ਨੇ ਜਾਲੀ ਬੰਦੇ ਮੁੰਦੇ ਖੜਾ ਕੇ ਉੱਥੇ ਕੇਸ ਕਰਿਆ। ਹੁਣ ਇਹ ਮੈਥੋਂ 20-22 ਲੱਖ ਰੁਪਈਆ ਮੰਗਦੇ ਨੇ।
ਆੜ੍ਹਤੀਏ ਵੱਲੋਂ ਜਗਰੂਪ ਸਿੰਘ ਤੇ ਲੱਖਾਂ ਦਾ ਕਰਜ਼ਾ ਮੋੜਨ ਦਾ ਦਬਾਅ ਵਧਣ ਲੱਗਾ। ਇਸ ਦਾ ਅਸਰ ਸਕੂਲ 'ਚ ਪੜ੍ਹਦੀ ਇਹਨਾਂ ਦੀ ਕੁੜੀ ਜਸਵੀਰ ਕੌਰ ਤੇ ਪਿਆ। ਅਸਰ ਅਜਿਹਾ ਕਿ ਪੜ੍ਹਾਈ 'ਚ ਹੁਸ਼ਿਆਰ ਜਸਵੀਰ ਕਿਤਾਬਾਂ 'ਚ ਮਨ ਨਹੀਂ ਲਗਾ ਪਾਉਂਦੀ ਸੀ। ਹੱਦ ਇੱਥੇ ਹੀ ਨਹੀਂ ਹੋਈ। ਸਕੂਲ 'ਚ ਜੋ ਟੀਚਰ ਇਸ ਨੂੰ ਪੜ੍ਹਾਉਂਦਾ ਸੀ, ਉਹ ਆੜ੍ਹਤੀਏ ਰੂਪ ਲਾਲ ਦਾ ਪੁੱਤਰ ਰਾਜਕੁਮਾਰ ਸੀ। ਪਿਤਾ ਨਾਲ ਹਿਸਾਬ ਕਿਤਾਬ ਸੀ, ਪਰ ਇਲਜ਼ਾਮ ਨੇ ਕਿ ਰਾਜਕੁਮਾਰ ਜਸਵੀਰ ਨੂੰ ਕਰਜ਼ਾ ਮੋੜਨ ਲਈ ਤਾਨੇ ਮਾਰਦਾ ਸੀ।
ਮੈਂ 7th class 'ਚ ਸੀ ਉਦੋਂ, ਕਾਫੀ ਟਾਈਮ ਦੀ ਗੱਲ ਹੈਗੀ, ਤੇ ਮੈਂ ਉਹਨਾਂ ਸਾਡਾ ਪੀਰੀਅਡ ਨਹੀਂ ਲੱਗਿਆ ਹੈਗਾ, ਉਹਨਾਂ ਦੀ ਐਡਜਸਟਮੈਂਟ ਹੋਈ ਵੀ ਸੀਗੀ, ਤੇ ਮੈਂ ਮੋਨੀਟਰ ਡਾਇਰੀ ਲਿਖਵਾਉਣ ਗਈ ਉਹਨਾਂ ਤੋਂ। ਜਦ ਮੈਂ ਉਹਨਾਂ ਦੇ ਕੋਲੇ ਗਈ, ਉਹ ਕਹਿੰਦੇ ਮੈਨੂੰ, ਮੈਂ ਜਾ ਕੇ ਕਿਹਾ ਵੀ ਸਰ ਡਾਇਰੀ 'ਚ ਕੀ ਲਿਖਾਂ? ਕਹਿੰਦੇ ਸਾਡੇ ਪੈਸੇ ਕਦੋਂ ਦੇਣੇ ਆ ਤੁਸੀਂ? ਕਹਿੰਦੇ ਪੈਸੇ ਤਾਂ ਦੇ ਦਿਓ। ਮੈਂ ਕਿਹਾ ਇਹ ਤਾਂ ਤੁਸੀਂ ਮੇਰੇ ਪੇਰੈਂਟਸ ਨਾਲ ਗੱਲ ਕਰੋ, ਮੈਨੂੰ ਤਾਂ ਇਹਦੇ ਬਾਰੇ ਕੀ ਪਤਾ।
ਜਗਰੂਪ ਸਿੰਘ ਦੇ ਪਿਤਾ ਦੀ ਖੇਤ 'ਚ ਕੰਮ ਕਰਨ ਦੌਰਾਨ ਇੱਕ ਹਾਦਸੇ 'ਚ ਮੌਤ ਹੋ ਗਈ। ਭਰਾ ਕੈਂਸਰ ਕਾਰਨ ਰੱਬ ਨੂੰ ਪਿਆਰਾ ਹੋ ਗਿਆ। ਜਸਵੀਰ ਨੂੰ ਸਕੂਲ 'ਚ ਇਸ ਗੱਲ ਨੂੰ ਵੀ ਲੈ ਕੇ ਮਾਸਟਰ ਸਾਹਿਬ ਤਾਨੇ ਮਾਰਨ ਲੱਗੇ।
ਕਹਿੰਦੇ ਪਹਿਲਾਂ ਤੇਰਾ ਦਾਦਾ ਮਰਿਆ, ਫਿਰ ਕਹਿੰਦੇ ਤੇਰੀ ਭੂਆ ਘਰੇ ਬੈਠ ਗਈ, ਤੇ ਕਹਿੰਦੇ ਫਿਰ ਤੇਰੇ ਤਾਏ ਦੀ ਡੈਥ ਹੋ ਗਈ, ਤੇ ਕਹਿੰਦੇ ਹੁਣ ਤੇਰਾ ਭਰਾ ਮਰ ਗਿਆ। ਉਸ ਸਾਲ ਹੀ ਮੇਰੇ ਛੋਟੇ ਬ੍ਰਦਰ ਦੀ ਡੈਥ ਹੋਈ ਸੀਗੀ। ਤੇ ਕਹਿੰਦੇ ਹਨਾ, ਕਹਿੰਦੇ ਹਜੇ ਤੁਹਾਡੇ ਇੰਨੇ ਜੀ ਚਲੇ ਗਏ, ਕਹਿੰਦੇ ਤੁਸੀਂ ਸਾਡੇ ਪੈਸੇ ਕਦੋਂ ਦੇਣੇ ਨੇ? ਮੈਨੂੰ ਉਹਨਾਂ ਨੇ ਇਹ ਗੱਲ ਕਹੀ, ਡਾਇਰੀ ਨਹੀਂ ਉਹਨਾਂ ਨੇ ਲਿਖਵਾਈ ਹੈਗੀ। ਮੈਂ ਉਹ ਕੁਛ ਨਹੀਂ ਕਿਹਾ ਸਰ ਨੂੰ ਉਦੋਂ, ਮੈਂ ਰੋਂਦੀ ਹੋਈ ਵਾਪਸ ਆ ਗਈ ਕਲਾਸ ਦੇ ਵਿੱਚ। ਤੇ ਫਿਰ ਮੈਂ ਘਰੇ ਆ ਕੇ ਮੰਮੀ ਉਹਨਾਂ ਨੂੰ ਕਿਹਾ, ਮੈਂ ਕਿਹਾ ਮੰਮੀ ਮੈਂ ਨਹੀਂ ਆਉਣਾ ਸਕੂਲ, ਮੈਂ ਕਿਹਾ ਮੈਨੂੰ ਤਾਂ ਉਹ ਐਵੇਂ ਕਹਿੰਦੇ ਨੇ ਵੀ ਤਾਨੇ ਮਾਰਦੇ ਆ, ਮੇਰੀ ਇਨਸਲਟ ਕਰਤੀ ਉਹਨਾਂ ਨੇ ਮੇਰੀ ਫਰੈਂਡਸ ਦੇ ਸਾਹਮਣੇ ਐਵੇਂ ਕਹਿ ਕੇ। ਉਹ ਮੈਨੂੰ ਪੁੱਛਣ ਲੱਗ ਗਿਆ ਵੀ ਕੀ ਗੱਲ ਆ ਇਹ ਸਾਰਾ ਸਿਸਟਮ।
ਜਸਵੀਰ ਤੇ ਇਹਨਾਂ ਸਾਰੀਆਂ ਗੱਲਾਂ ਦਾ ਅਸਰ ਇਹ ਹੋਇਆ ਕਿ ਉਹ ਲਗਾਤਾਰ ਪੜ੍ਹਾਈ 'ਚ ਪਿਛੜਦੀ ਗਈ, ਕਿਉਂਕਿ ਘਰ ਦੇ ਮਾਹੌਲ ਦਾ ਅਸਰ ਉਸ ਦੀ ਪੜ੍ਹਾਈ ਤੇ ਪੈਣ ਲੱਗਾ ਸੀ।
ਪਲੱਸ 2 ਵਿੱਚ ਕੋਈ ਟਿਊਸ਼ਨ ਵੀ ਨਹੀਂ ਰੱਖੀ ਹੈਗੀ, ਬਾਕੀ ਸਾਰੀ ਪੂਰੀ ਕਲਾਸ ਦੇ ਸਟੂਡੈਂਟਸ ਦੀ ਟਿਊਸ਼ਨ ਰੱਖੀ ਵੀ ਸੀਗੀ, ਤੇ ਮੇਰੀ ਇਕੱਲੀ ਦੀ ਟਿਊਸ਼ਨ ਨਹੀਂ ਸੀਗੀ ਕਿਸੇ ਵੀ ਸਬਜੈਕਟ ਦੀ। ਜਿੰਨਾ ਕੁ ਬਸ ਘਰੇ ਪੜ੍ਹਿਆ ਜਾਂਦਾ ਸੀ ਉਹ ਪੜ੍ਹਦੀ ਸੀ ਜਾਂ ਸਕੂਲ ਦੇ ਵਿੱਚ। ਸਰ ਵੀ ਪੁੱਛਦੇ ਹੁੰਦੇ ਸੀ ਮੈਨੂੰ ਕੈਮਿਸਟਰੀ ਵਾਲੇ ਵੀ ਤੈਨੂੰ ਹੋ ਕੀ ਗਿਆ, ਤੂੰ ਪਹਿਲਾਂ ਇੰਨਾ ਵਧੀਆ ਪੜ੍ਹਦੀ ਸੀ, ਕਿੱਥੇ ਖੋਈ ਖੋਈ ਰਹਿੰਦੀ ਆ, ਸਾਰੀ ਕਲਾਸ ਕਹਿੰਦੀ ਹੁੰਦੀ ਸੀਗੀ। 10th ਦੇ ਵਿੱਚ ਤਾਂ ਮੇਰੇ 82% ਮਾਰਕਸ ਸੀਗੇ, ਤੇ ਹੁਣ 3 ਸਾਲ ਹੋ ਗਏ ਲਗਾਤਾਰ ਸਾਡੇ ਗੱਲ ਚੱਲਦੀ ਨੂੰ ਪੈਸਿਆਂ ਬਾਰੇ, ਮੰਮੀ ਹੁਣੀ ਕਰ ਦਿੰਦੇ ਆ, ਨਿਬੇੜ ਦਿੰਦੇ ਆ, ਉਹ ਨਿਬੇੜਦਾ ਨਹੀਂ। ਸਿੱਧਾ ਪਲੱਸ 1 'ਚ 86, ਸਿੱਧਾ ਪਲੱਸ 2 'ਚ 72 ਹੀ ਰਹਿ ਗਏ, ਬਹੁਤ ਘੱਟ ਗਏ। ਉਦੋਂ ਬਾਅਦ 'ਚੋਂ ਪੜ੍ਹਾਈ 'ਤੇ ਤਾਂ ਫਰਕ ਪੈਂਦਾ ਹੀ ਹੈ ਜਦੋਂ ਘਰ ਦੇ ਵਿੱਚ ਮਾਹੌਲ ਹੀ ਨਹੀਂ ਰਹਿੰਦਾ ਪਹਿਲਾਂ ਵਾਲਾ।
ਜਗਰੂਪ ਸਿੰਘ ਕਹਿੰਦੇ ਨੇ ਕਿ ਉਹਨਾਂ ਕਦੇ ਕਿਸੇ ਪਰਨੋਟ ਜਾਂ ਕੋਰੇ ਕਾਗਜ਼ ਤੇ ਸਾਈਨ ਕੀਤੇ ਹੀ ਨਹੀਂ। ਫਰਜ਼ੀ ਕਾਗਜ਼ਾਤਾਂ ਦੇ ਆਧਾਰ ਤੇ ਉਹਨਾਂ ਤੇ ਲੱਖਾਂ ਦਾ ਦਾਅਵਾ ਕਰ ਦਿੱਤਾ ਗਿਆ।
ਦੇਖੀਆਂ ਫਰਦਾਂ ਕਢਾ ਕੇ ਜ਼ਮੀਨ ਦੇ ਵਿੱਚ ਕੁਰਕ ਕਰੀ ਵੀ ਇਹਨਾਂ ਦੀ, ਵੀ ਉਦੋਂ ਪਤਾ ਲੱਗਿਆ, ਸਾਨੂੰ ਤਾਂ ਕੋਈ ਪਤਾ ਹੀ ਨਹੀਂ ਸੀ ਇਹ ਗੱਲ ਦਾ ਵੀ ਕੀ ਕਰੀ ਜਾਂਦੇ ਨੇ। ਤੇ ਕੋਈ ਪਰਨੋਟ ਨਹੀਂ ਸਾਡਾ, ਕੋਈ ਚੀਜ਼ ਨਹੀਂ ਬਣਾਈ ਸੀ, ਕਦੇ ਵੀ ਸਾਈਨ ਨਹੀਂ ਕਰੇ ਸੀ ਮੈਂ। ਪੈਸੇ ਬਸ 15,000 ਤੋਂ ਚਲਾਇਆ ਇਹਨਾਂ ਨੇ ਕੰਮ। ਉਦੋਂ ਇਹਨੂੰ ਕਿਹਾ ਸੀ ਵੀ 15,000 ਮੈਨੂੰ ਹੋਰ ਦੇ ਦਿਓ ਤੁਸੀਂ, ਆਹ 15,000 ਦੇ ਕੇ ਬਾਅਦ ਚ ਬਜੀਤ ਵਾਲੀ ਬੈਂਕ ਚੋਂ ਕਢਾ ਕੇ ਤੁਹਾਡੇ ਮੈਂ ਮੋੜ ਜਾਣਾ ਪੈਸੇ। ਇਹ ਕਹਿੰਦੇ ਸਾਡੇ ਤਾਂ ਇਹੀ ਮੋੜ ਜਾ।
ਉਹਨੇ ਨਾ ਪਰ ਨੋਟ ਭਰਾਇਆ ਸਾਡੇ ਘਰਦਿਆਂ ਤੋਂ, ਨਾ ਸਾਈਨ ਕਰਾਇਆ, ਨਾ ਕੋਈ ਗਵਾਹ, ਊਂ ਹੀ ਜਾਣੀ ਦੀ ਜਿਵੇਂ ਆਪਾਂ ਬਾਣੀਆਂ ਤੋਂ ਲੈ ਕੇ ਆਉਂਦੇ ਹੁੰਦੇ ਆ, ਆਏਂ ਇਹ ਲਿਆਉਂਦੇ ਰਹੇ ਆ।
ਆੜ੍ਹਤੀਏ ਤੇ ਕਿਸਾਨ ਵਿਚਾਲੇ ਪੈਸਿਆਂ ਨੂੰ ਲੈ ਕੇ ਜੋ ਰੇੜਕਾ ਚੱਲ ਰਿਹਾ ਸੀ, ਉਸ ਨੂੰ ਸੁਲਝਾਉਣ ਲਈ ਪਿੰਡ ਦੇ ਕੁਝ ਲੋਕਾਂ ਨੇ ਫੈਸਲਾ ਕੀਤਾ ਆੜ੍ਹਤੀਏ ਨਾਲ ਗੱਲਬਾਤ ਕਰਨ ਦਾ। ਜਦੋਂ ਪਿੰਡ ਦੇ ਮੋਤਬਰ ਲੋਕ ਰੂਪ ਲਾਲ ਕੋਲ ਪਹੁੰਚੇ ਤਾਂ ਆੜ੍ਹਤੀਏ ਨੇ ਹਿਸਾਬ ਦੇਣ ਤੋਂ ਟਾਲਾ ਵੱਟ ਲਿਆ।
ਉਹ ਕਹਿੰਦੇ ਜੀ ਜਿਹੜਾ ਹਿਸਾਬ ਕਿਤਾਬ ਹੈ ਵੀ ਮੇਰੇ ਕੋਲੇ ਤਾਂ ਹੈ ਨਹੀਂ, ਉਹ ਮੁੰਡੇ ਕੋਲੇ ਆ। ਅਸੀਂ ਆਖਿਆ ਵੀ ਫਿਰ ਮੁੰਡੇ ਤੋਂ ਫਿਰ ਸਾਨੂੰ ਪੁੱਛ ਕੇ ਦੱਸ। ਉਹ ਕਹਿੰਦਾ ਜੀ ਕੱਲ੍ਹ ਨੂੰ ਮੁੰਡਾ ਆਊਗਾ, ਫਿਰ ਤੁਹਾਨੂੰ ਹਿਸਾਬ ਕਿਤਾਬ ਦੱਸ ਦਿਆਂਗੇ। ਇਹਨਾਂ ਨੇ ਇਹ ਵੀ ਡਿਊਟੀ ਲਾਤੀ ਵੀ ਚੱਲ ਤੁਸੀਂ ਜੋਰਾ ਸਿੰਘ ਨੂੰ ਹੀ ਦੱਸ ਦਿਓ। ਜਦੋਂ ਉਹਨਾਂ ਨੇ ਸਾਨੂੰ ਕੋਈ ਸਬੂਤ ਹੀ ਨਹੀਂ ਦਿੱਤਾ ਕਿਸੇ ਪੈਸਿਆਂ ਦਾ ਵੀ ਸਾਡੇ ਪੈਸੇ ਹੈ ਕਿੰਨੇ, ਅਸੀਂ ਕੀ ਦੱਸ ਸਕਦੇ ਹਾਂ ਉਹਨਾਂ ਨੂੰ ਵੀ ਕਿੰਨੇ ਲੱਖ ਰੁਪਈਆ ਉਹਨਾਂ ਦਾ। ਉਹ ਚਾਹੇ ਕੁਛ ਕਹੀ ਜਾਣ, ਅਸੀਂ ਕੁਛ ਨਹੀਂ ਕਹਿ ਸਕਦੇ ਉਹਦੇ ਬਾਰੇ। ਜਾਂ ਉਹ ਕਹਿੰਦੇ ਭਾਈ ਅਸੀਂ ਆਹ ਇੰਨਾ ਵੀ ਸਾਡੇ ਪੈਸੇ ਨੇ ਵੀ ਇੰਨੇ ਪੈਸੇ ਬਣਦੇ ਆ, ਚਲੋ ਅਸੀਂ ਉਹਨਾਂ ਦਾ ਐਡਜਸਟਮੈਂਟ ਕਿਵੇਂ ਵੀ ਕਰਦੇ ਇਹਨਾਂ ਨਾਲ ਕਰਾ ਵੀ ਦਿੰਦੇ, ਇਹੋ ਜਿਹੀ ਗੱਲ ਨਹੀਂ ਵੀ ਨਾ ਕਰਦੇ। ਜਦੋਂ ਅਸੀਂ ਵਿੱਚ ਆਏ ਸੀਗੇ 5-7 ਬੰਦੇ, ਬਾਹਲੀ ਨਾ ਥੋੜ੍ਹੀ ਹੋ ਜਾਂਦੀ।
ਜਦੋਂ ਅਦਾਲਤ ਤੋਂ ਸੰਮਨ ਆਉਣ ਲੱਗੇ ਤਾਂ ਜਗਰੂਪ ਦੀ ਪਤਨੀ ਜਸਵਿੰਦਰ ਨੂੰ ਡਰ ਸਤਾਉਣ ਲੱਗ ਜਾਂਦਾ। ਪਰ ਜਗਰੂਪ ਸਿੰਘ ਕਹਿੰਦੇ ਕਿ ਜਦੋਂ ਕੋਈ ਗਲਤੀ ਕੀਤੀ ਹੀ ਨਹੀਂ ਤਾਂ ਸਾਨੂੰ ਕਿਸੇ ਦਾ ਡਰ ਨਹੀਂ।
ਇਹ ਐਂ ਵੀ ਕਹਿੰਦੇ ਸੀ, ਕਹਿੰਦੇ ਅਦਾਲਤ 'ਚ ਨਹੀਂ ਉਹ ਆਏਂ ਨਹੀਂ ਕੁਛ ਹੁੰਦਾ ਹੁੰਦਾ। ਜਦੋਂ ਸੰਮਣ ਸੁੰਮਣ ਜਾਂਦੇ ਸੀ, ਮੈਂ ਕਹਿੰਦੀ ਸੀ ਤੁਸੀਂ ਜਾਓ, ਇਹ ਕਹਿੰਦੇ ਆਏਂ ਨਹੀਂ ਕੁਛ ਹੁੰਦਾ ਵੀ ਇਹ ਤਾਂ ਤੂੰ ਤਾਂ ਊਂ ਹੀ ਡਰੀ ਜਾਂਦੀ ਆ, ਵੀ ਜਦੋਂ ਆਪਾਂ ਤੋਂ ਕਿਹੜਾ ਪ੍ਰਨੋਟ ਭਰਾਇਆ। ਇਹ ਬਾਹਰੋਂ ਹੀ ਗਵਾਹ ਗਵੂਹ ਪਤਾ ਨਹੀਂ ਕਿਵੇਂ ਕੀ ਇਹਨਾਂ ਨੇ ਕਰਿਆ, ਇਹ ਤਾਂ ਹੁਣ ਜਾਂ ਇਹਨਾਂ ਨੂੰ ਪਤਾ, ਹੁਣ ਸਾਨੂੰ ਜਦੋਂ ਇਹ ਗੱਲ ਦਾ ਹੀ ਨਹੀਂ ਪਤਾ, ਸਾਡੇ ਤਾਂ ਇਹ ਸਾਰੇ ਬੰਦੇ ਭੋਲੇ ਜਿਹੇ ਨੇ।
ਸੰਮਣ ਤਾਂ ਆਏ ਸੀ ਜੀ, ਆਹ ਤਾਂ ਸਹੀ ਗੱਲ ਆ ਤੁਹਾਡੀ ਵੀ ਸੰਮਣ ਜ਼ਰੂਰ ਆਏ ਸੀਗੇ। ਉਹਨਾਂ ਤੇ ਅਸੀਂ ਆਪਦੀ ਸੱਚਾਈ ਨੂੰ ਧਾਰ ਕੇ ਵੀ ਹਾਂ ਚੱਲ ਤਾਂ ਠੀਕ ਆ, ਪੈਸੇ ਦੇਣੇ ਆ ਉਹਨਾਂ ਦੇ, ਅਸੀਂ ਸਾਈਨ ਵੀ ਕਰੇ ਨੇ ਉਹਨਾਂ ਤੇ। ਜਿਹੜੀ ਸਹੀ ਗੱਲ ਆ ਉਹ ਤਾਂ ਸਹੀ ਦੱਸਾਂਗੇ ਅਸੀਂ। ਸਾਈਨ ਜ਼ਰੂਰ ਕਰੇ ਨੇ, ਮੁੰਡਾ ਲੈ ਕੇ ਆਇਆ ਸੀ ਸੰਮਣ, ਮੁੜ ਕੇ ਕੋਈ ਤਰੀਕ ਤਰੂਕ ਤੇ ਅਸੀਂ ਗਏ ਨਹੀਂ। ਉਹਨਾਂ ਨੇ ਗਾਹਾਂ ਇੱਕ ਤਰਫਾ ਕਰਤਾ ਸਮਝ, ਅਸੀਂ ਕਿਸੇ ਤਰੀਕ ਤੇ ਨਹੀਂ ਗਏ। ਜਾਂਦੇ ਕਿੱਥੋਂ, ਸਾਡੇ ਕੋਲ ਪੈਸਾ ਤਾਂ 1 ਰੁਪਈਆ ਨਹੀਂ ਸੀ। 2,59,000 ਰੁਪਈਆ 2.75 ਕਿੱਲਿਆਂ ਤੇ ਇਹਨਾਂ ਦੀ ਮੇਰੀ ਜ਼ਮੀਨ ਰੋਕੀ ਵੀ ਹੈ, ਕੁਰਕ ਕਰਾਈ ਵੀ ਹੈ। ਤੇ ਮੈਂ ਇਹਨਾਂ ਨੂੰ ਕਹਿਣਾ ਵੀ ਕੁਛ ਜੱਜ ਨੇ ਵੀ ਦੇਖਣਾ ਸੀ ਇਹ ਗੱਲ ਬਾਰੇ ਵੀ ਕਿੰਨੇ ਪੈਸੇ ਬਣਦੇ ਆ, ਕਿੰਨੀ ਜ਼ਮੀਨ ਤੇ ਮੈਂ ਕਰ ਰਿਹਾ ਇਹ।
ਜਗਰੂਪ ਦਾ ਕਹਿਣਾ ਹੈ ਕਿ ਰੋਜੀ ਰੋਟੀ ਕਮਾਉਣ ਵਾਲੇ ਆਂ, ਕੋਰਟ ਕਚਹਿਰੀ ਦੇ ਚੱਕਰਾਂ 'ਚ ਕਦੇ ਪਏ ਹੀ ਨਹੀਂ। ਸੱਚੀ ਗੱਲ ਕੋਈ ਅਫਸਰ ਜਾਂ ਸਰਕਾਰ ਨਹੀਂ ਸੁਣਦੀ। ਕਿਸਾਨ ਸਾਰਾ ਰੌਲਾ ਖਤਮ ਕਰਨਾ ਚਾਹੁੰਦਾ ਹੈ, ਪਰ ਇਲਜ਼ਾਮ ਹੈ ਕਿ ਆੜ੍ਹਤੀਆ ਨਿਬੜਨ ਤੇ ਨਹੀਂ ਆ ਰਿਹਾ।
ਵੀ ਅਸੀਂ ਕਹਿੰਦੇ ਜੇ ਨਿਬੜ ਜੇ ਚੰਗੀ ਗੱਲ ਆ, ਵੀ ਹੁਣ ਅਸੀਂ 28 ਲੱਖ ਕਿਵੇਂ ਦੇ ਦਈਏ, 20 ਲੱਖ ਕਿਵੇਂ ਦੇ ਦਈਏ, ਤੁਸੀਂ ਦੱਸੋ। ਹੁਣ ਉਹਦਾ ਮੂਲ ਹੀ ਹੋ ਗਿਆ, ਜਦੋਂ ਉਹਦਾ ਅਦਾਲਤੀ ਉਹ ਹੈਗਾ ਲੱਗਿਆ ਉੱਤੇ ਨੋਟ, ਉਹ ਉਹਦਾ ਮੂਲ ਹੀ ਬਣ ਗਿਆ ਹੁਣ ਤਾਂ, ਵੀ ਚੱਲ ਉਹਦੇ ਨਾਲ ਉਹ 10-20 ਹਜ਼ਾਰ ਵੱਧ ਦੇ ਦਾਂਗੇ, ਹੋਰ ਕੀ ਗੱਲ ਆ। ਐਂ ਕਹਿ ਸਕਦੇ ਹਾਂ, ਐਂ ਤਾਂ ਦੇ ਸਕਦੇ, ਇੰਨੇ ਵੱਧ ਨਹੀਂ ਦੇ ਸਕਦੇ।
ਅਸੀਂ ਗਾਹਾਂ ਕੋਈ ਕਾਰਵਾਈ ਨਹੀਂ ਕਰੀ, ਬਸ ਜੂਨੀਅਰ ਵਾਲਿਆਂ ਕੋਲੇ ਜ਼ਰੂਰ ਗੱਲ ਰੱਖੀ ਹੈਗੀ ਵੀ ਜਿਵੇਂ ਮਰਜ਼ੀ ਆ ਤੁਸੀਂ ਸਮਝੌਤਾ ਕਰ ਲਓ। ਦੋ ਚਾਰ ਵਾਰੀ ਉਹ ਕਰਨ ਵੀ ਗਏ ਨੇ, ਇਹ ਕਿਸੇ ਲੋਟ ਮੰਨ ਹੀ ਨਹੀਂ ਰਹੇ, ਫੈਸਲਾ ਹੀ ਨਹੀਂ ਦਿੰਦੇ ਕੋਈ ਕਿਸੇ ਲੋਟ ਵੀ ਕੀ ਕਰਨਾ ਚਾਹੀਦਾ। ਇਹ ਤਾਂ ਕਹਿੰਦੇ ਵੀ ਸਾਨੂੰ ਜ਼ਮੀਨ ਦੇ ਸਾਰੀ, ਤੂੰ ਜਾ ਜਿੱਧਰ ਨੂੰ ਮਰਜ਼ੀ ਆ।
ਬਰਨਾਲਾ ਦੇ ਇਸ ਕਿਸਾਨ ਦੇ ਇਲਜ਼ਾਮਾਂ ਅਤੇ ਮਾਮਲੇ ਦੀ ਸੱਚਾਈ ਜਾਣਨ ਅਸੀਂ ਪਹੁੰਚੇ ਆੜ੍ਹਤੀਏ ਰੂਪ ਲਾਲ ਕੋਲ। ਝੂਠੇ ਕਾਗਜ਼ਾਤ ਤਿਆਰ ਕਰਕੇ ਜ਼ਮੀਨ ਤੇ ਦਾਅਵਾ ਕਰਨ ਦੇ ਇਲਜ਼ਾਮਾਂ ਬਾਰੇ ਸਵਾਲ ਕੀਤੇ। ਕਰਜ਼ਾ ਕਿੰਨਾ ਲਿਆ, ਉਹਨਾਂ ਦਾਅਵਿਆਂ ਬਾਰੇ ਵੀ ਜਾਣਕਾਰੀ ਲਈ। ਰੂਪ ਲਾਲ ਨੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ। ਉਸ ਦੇ ਮੁਤਾਬਕ ਜੋ ਵੀ ਕੀਤਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੀਤਾ।
ਅਸੀਂ ਜੀ ਉਹਨਾਂ ਨੂੰ 2,10,000 ਰੁਪਇਆ ਨਗਦ ਦਿੱਤਾ ਸੀ। ਨਾ ਅਸੀਂ ਉਹਦਾ ਕੋਈ 15 ਲੱਖ ਬਣਾਇਆ, ਨਾ 20,000 ਰੁਪਇਆ। ਜਿਹੜਾ ਉਹ 20,000 ਰੁਪਇਆ ਕਹਿ ਰਹੇ ਆ, ਉਹ 2,10,000 ਰੁਪਇਆ ਨਗਦ ਦਿੱਤਾ ਸੀ। ਉਹ ਪ੍ਰਨੋਟ ਹੀ ਸੀ, ਮਤਲਬ ਪ੍ਰਨੋਟ ਲਿਖਿਆ ਸੀ ਮੰਨ ਲਓ।
ਜ਼ਮੀਨ ਤੇ ਕੁਰਕੀ ਅਤੇ ਮਾਮਲਾ ਮਿਲ ਬੈਠ ਕੇ ਨਾ ਸੁਲਝਾਉਣ ਦੇ ਸਵਾਲਾਂ ਤੇ ਹੁਸਨ ਲਾਲ ਦਾ ਜਵਾਬ ਸੀ, ਅਸੀਂ ਸਿਰਫ ਕੁਰਕੀ ਭੇਜੀ ਹੈ, ਹਜੇ ਕੋਈ ਕਾਰਵਾਈ ਨਹੀਂ ਕੀਤੀ।
ਜ਼ਮੀਨ ਕੁਰਕ ਵਾਸਤੇ ਤਾਂ ਕੁਛ ਨਹੀਂ ਕਹਿੰਦੇ, ਕੋਈ ਕਾਰਵਾਈ ਨਹੀਂ ਕੀਤੀ ਜੀ। ਪ੍ਰਨੋਟ 'ਤੇ ਦਾਅਵਾ ਕੀਤਾ ਸੀ, ਉਹ ਨੰਬਰਾਂ 'ਤੇ ਬੈਨ ਲੱਗ ਗਿਆ। ਅਸੀਂ ਉਦੋਂ ਬਾਅਦ ਕਹਿ ਰਹੇ ਹਾਂ ਵੀ ਜਿਹਦਾ ਕੁਛ ਮਰਜ਼ੀ ਸਾਨੂੰ ਦੇ ਦਿਓ ਜੀ, ਵੀ ਸਾਡਾ ਸਮਝੌਤਾ ਕਰ ਲਓ ਜੀ। ਇਹ ਤਾਂ ਕੋਈ ਪੈਸੇ ਨਹੀਂ ਮੰਗੇ ਜੀ, ਕੁਛ ਵੀ ਨਹੀਂ ਮੰਗਿਆ ਉਹਨਾਂ ਤੋਂ ਜੀ। ਅੱਜ ਤੱਕ ਸਾਡੇ ਕੋਲ ਹਿਸਾਬ ਕਰਨ ਤਾਂ ਆਏ ਨਹੀਂ ਜੀ। ਅੱਜ ਤੱਕ ਪੈਸੇ ਲੈਣ ਤੋਂ ਬਾਅਦ ਦੁਕਾਨ 'ਤੇ ਹੀ ਨਹੀਂ ਆਏ ਜੀ। 2,10,000 ਰੁਪਇਆ ਲਿਜਾ ਕੇ ਕਹਿੰਦੇ ਇਹ ਤਾਂ ਤੁਸੀਂ ਪਿਛਲੇ ਜਨਮ ਸਾਡਾ ਦੇਣਾ ਸੀ।
ਆੜ੍ਹਤੀਆ ਇੱਕ ਹੀ ਰੱਟ ਲਗਾਉਂਦਾ ਸੀ ਕਿ ਅਸੀਂ ਸਾਰਾ ਕੁਝ ਕਰਨ ਦੇ ਬਾਵਜੂਦ ਜ਼ਮੀਨ ਤੇ ਕੋਈ ਕਾਰਵਾਈ ਨਹੀਂ ਕੀਤੀ। ਨਿਬੜਨ ਲਈ ਉਹ ਤਿਆਰ ਵੀ ਨਹੀਂ ਹੈ। ਸਕੂਲ 'ਚ ਜਗਰੂਪ ਸਿੰਘ ਦੀ ਬੱਚੀ ਨੂੰ ਪੁੱਤਰ ਵੱਲੋਂ ਤਾਨੇ ਮਾਰਨ ਦੇ ਇਲਜ਼ਾਮਾਂ ਦਾ ਖੰਡਨ ਕੀਤਾ ਗਿਆ। ਸਵਾਲ ਪੁੱਛਿਆ ਗਿਆ ਕਿ ਜੇਕਰ ਜਗਰੂਪ ਤੁਹਾਡੇ ਤੋਂ ਲਏ ਗਏ ਪੈਸੇ ਮੋੜ ਦਿੰਦਾ ਹੈ ਤਾਂ ਕੀ ਉਹ ਸਮਝੌਤਾ ਕਰਨ ਨੂੰ ਤਿਆਰ ਹੈ? ਇਸ ਸਵਾਲ ਤੇ ਰੂਪ ਲਾਲ ਨੇ ਇੱਕ ਹੋਰ ਪੇਚ ਫਸਾ ਦਿੱਤਾ।
ਜਿਹੜੇ ਆੜ੍ਹਤ ਦਾ ਕੰਮ ਆ, ਉਹ ਮੇਰੇ ਨਾਲ ਹੋਰ ਹਿੱਸੇਦਾਰ ਨੇ ਜੀ, ਅਤੇ ਉਹੀ ਇਹਦੇ ਸੰਬੰਧ 'ਚ ਉਹੀ ਦੱਸ ਸਕਦੇ ਆ ਸਾਰਾ ਕੁਝ ਜੀ। ਮਤਲਬ ਆਉਣਗੇ, ਸਾਹਮਣੇ ਬੈਠਣਗੇ, ਫਿਰ ਹੀ ਗੱਲ ਬਣੂ ਜੀ। ਇਹ ਤਾਂ ਕਹੀ ਜਾਂਦੇ ਜਿਵੇਂ ਮਰਜ਼ੀ ਨਿਬੇੜ ਲੈਣ ਜੀ।
ਜਗਰੂਪ ਸਿੰਘ ਨਾਲ ਹਿਸਾਬ ਕਿਤਾਬ ਨਾ ਕਰਨ ਦੇ ਬਹਾਨੇ ਜਾਂ ਆੜ੍ਹਤੀ ਵੱਲੋਂ ਮਜਬੂਰੀਆਂ ਦੱਸਣਾ ਇਸ ਗੱਲ ਵੱਲ ਇਸ਼ਾਰਾ ਕਰਦੀ ਹੈ ਕਿ ਇਸ ਪੂਰੇ ਮਾਮਲੇ 'ਚ ਅੱਖ ਕਿਸਾਨ ਦੀ ਜ਼ਮੀਨ ਉੱਤੇ ਹੈ। ਕਿਸਾਨਾਂ ਦੀ ਹਾਲਤ ਬਾਰੇ ABP Sanjha ਵੱਲੋਂ ਚਲਾਈ ਇਹ ਮੁਹਿੰਮ ਜਾਰੀ ਹੈ। ਅਗਲੀ ਵਾਰ ਇੱਕ ਹੋਰ ਪਿੰਡ ਦੇ ਕਿਸਾਨ ਦੀ ਹੱਡਬੀਤੀ ਲੈ ਕੇ ਹਾਜ਼ਰ ਹੋਵਾਂਗੇ।